ਤਾਂ ਸੂਬੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਚੋਰ ਬੇਖੌਫ ਨੇ, ਇਹ ਤਸਵੀਰਾਂ ਉਸ ਦੀ ਗਵਾਹੀ ਭਰ ਰਹੀਆਂ ਨੇ। ਤਿੰਨ ਦੁਕਾਨਾਂ ਨੂੰ ਇਹਨਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਬੀਤੀ ਰਾਤ ਦਾ ਇਹ ਪੂਰਾ ਮਾਮਲਾ ਹੈ। ਚੋਰ ਜਿਹੜੇ ਸੀਗੇ ਇੱਥੇ ਦੁਕਾਨਾਂ ਦੇ ਸ਼ਟਰ ਤੋੜਦੇ ਨੇ, ਅੰਦਰ ਦਾਖਲ ਹੁੰਦੇ ਨੇ ਤਾਂ ਨਗਦੀ ਤੇ ਜਿਹੜਾ ਸਮਾਨ ਸੀਗਾ ਇੱਥੋਂ ਲੁੱਟ ਕੇ ਫਰਾਰ ਹੋ ਜਾਂਦੇ ਨੇ। ਤਾਂ ਚੋਰਾਂ ਨੇ ਇਹ ਵਾਰਦਾਤ ਦੀ ਅੰਜਾਮ ਦਿੱਤੀ ਹੈ, ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੜਕਸਾਰ ਸਵੇਰੇ ਕਰੀਬ 3 ਵਜੇ ਦਾਖਲ ਹੁੰਦੇ ਨੇ। ਦਾਖਲ ਹੋਣ ਤੋਂ ਬਾਅਦ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, CCTV ਦੇ ਵਿੱਚ ਇਹਨਾਂ ਦੀ ਹਰ ਹਰਕਤ ਕੈਦ ਹੋ ਗਈ ਹੈ। ਸਭ ਤੋਂ ਪਹਿਲਾਂ ਇਹ ਸ਼ਟਰ ਤੋੜਦੇ ਨੇ, ਸ਼ਟਰ ਇਹਨਾਂ ਦੇ ਵੱਲੋਂ ਤੋੜੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਅੰਦਰ ਦਾਖਲ ਹੋ ਜਾਂਦੇ ਨੇ। ਕਰਿਆਨੇ ਦੀਆਂ ਦੁਕਾਨਾਂ ਸੀਗੀਆਂ, ਤਿੰਨ ਦੁਕਾਨਾਂ ਨੂੰ ਇਹਨਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਤਾਂ ਅੰਦਰ ਜਿਹੜਾ ਵੀ ਸਮਾਨ ਪਿਆ ਸੀਗਾ ਸਾਰਾ ਚੋਰੀ ਕਰਕੇ ਇਹ ਫਰਾਰ ਹੋ ਗਏ। ਤੜਕਸਾਰ ਸਵੇਰੇ ਕਰੀਬ 3 ਵਜੇ ਦਾਖਲ ਹੁੰਦੇ ਨੇ, ਇੱਥੇ ਪਹੁੰਚਦੇ ਨੇ। ਬੇਖੌਫ ਹੋਏ ਚੋਰ ਸ਼ਰੇਆਮ ਵਾਰਦਾਤ ਨੂੰ ਅੰਜਾਮ ਦੇ ਗਏ ਨੇ। CCTV ਦੇ ਵਿੱਚ ਇਹਨਾਂ ਦੀ ਸਾਰੀ ਹਰਕਤ ਕੈਦ ਹੋ ਗਈ ਹੈ। ਤਾਂ ਜੀਰਾ ਦਾ ਇਹ ਪੂਰਾ ਮਾਮਲਾ ਹੈ। ਜੀਰਾ ਦੇ ਕੋਟ ਈਸੇ ਖਾਂ ਰੋਡ ਦੇ ਉੱਤੇ ਬੀਤੀ ਰਾਤ ਜਿਹੜਾ ਚੋਰਾਂ ਵੱਲੋਂ ਕਰਿਆਨੇ ਦੀਆਂ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਇੱਥੋਂ ਲੱਖਾਂ ਰੁਪਏ ਦੀ ਨਕਦੀ ਤੇ ਸਮਾਨ ਚੋਰੀ ਕਰਕੇ ਲੈ ਗਏ ਨੇ। ਜਿਹੜੇ ਘੇ ਦੇ ਟੀਨ ਪਏ ਹੋਏ ਸੀਗੇ ਉਹ ਵੀ ਉਡਾ ਕੇ ਲੈ ਗਏ ਨੇ। ਤਾਂ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹਨ ਕਿ ਜਿਹੜੀਆਂ ਦੁਕਾਨਾਂ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਤਾਂ ਦੇਖ ਸਕਦੇ ਹੋ ਕਿਵੇਂ ਇਹਨਾਂ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤਾਂ ਕੁਝ ਹੀ ਕਦਮਾਂ ਦੀ ਦੂਰੀ ਦੇ ਉੱਤੇ ਜਿੱਥੇ ਇਹਨਾਂ ਨੇ ਵਾਰਦਾਤ ਕੀਤੀ ਹੈ ਚੋਰਾਂ ਨੇ, ਇਹਨਾਂ ਦੁਕਾਨਾਂ ਤੋਂ ਕੁਝ ਹੀ ਕਦਮਾਂ ਦੀ ਦੂਰੀ ਦੇ ਉੱਤੇ ਇੱਥੇ DSP ਜੀਰਾ ਦਾ ਦਫ਼ਤਰ ਵੀ ਹੈ। ਤਾਂ ਉਸ ਦੇ ਲਾਗੇ ਇਹਨਾਂ ਨੇ ਬੇਖੌਫ ਹੋ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕਿਸੇ ਦਾ ਇਹਨਾਂ ਨੂੰ ਭੈ ਨਹੀਂ ਹੈ, ਡਰ ਨਹੀਂ ਹੈ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਉਂਦੇ ਨੇ, ਆਂਦੇ ਸਾਰ ਪਹਿਲਾਂ ਸ਼ਟਰ ਤੋੜੇ ਜਾਂਦੇ ਨੇ। ਤਾਂ 3 ਵਜੇ ਦੇ ਕਰੀਬ ਇਹਨਾਂ ਨੇ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ, ਤਿੰਨਾਂ ਦੁਕਾਨਾਂ ਦੇ ਸ਼ਟਰ ਤੋੜੇ, ਉਸ ਤੋਂ ਬਾਅਦ ਅੰਦਰ ਜਿਹੜਾ ਵੀ ਸਮਾਨ ਸੀਗਾ ਉਸ ਨੂੰ ਉਡਾ ਕੇ ਲੈ ਗਏ। ਨਗਦੀ ਵੀ ਚੱਕ ਕੇ ਲੈ ਗਏ। ਜਿਹੜੇ ਕਰਿਆਨੇ ਦੇ ਅੰਦਰ ਜਿਹੜੇ ਟੀਨ ਪਏ ਸੀਗੇ, ਘੇ ਦੇ ਟੀਨ ਪਏ ਹੋਏ ਸੀਗੇ, ਉਹ ਵੀ ਇਹ ਉਡਾ ਕੇ ਚੋਰ ਲੈ ਗਏ ਨੇ। ਕਿਸ ਤਰੀਕੇ ਦੇ ਨਾਲ ਇਹਨਾਂ ਦੇ ਹੌਸਲੇ ਬੁਲੰਦ ਨੇ ਦੇਖਿਆ ਜਾ ਸਕਦਾ ਹੈ। ਕਿਸੇ ਦਾ ਇਹਨਾਂ ਨੂੰ ਡਰ ਨਹੀਂ ਹੈ, ਬੇਖੌਫ ਹੋ ਕੇ ਇਹ ਆਏ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤਾਂ ਜੋ ਇਹਨਾਂ ਦੀ ਪਹਿਚਾਣ ਹੋ ਸਕੇ, ਤਾਂ ਇਹ ਕਾਬੂ ਵੀ ਆ ਸਕਣ। ਤਾਂ ਕੀ ਕੁਝ ਕਹਿਣਾ ਦੁਕਾਨਦਾਰਾਂ ਦਾ ਇਸ ਪੂਰੇ ਮਾਮਲੇ ਦੇ ਉੱਤੇ, ਆਓ ਤੁਹਾਨੂੰ ਸੁਣਾਉਂਦੇ।
5 ਵੱਜ ਕੇ ਕੁਛ ਮਿੰਟ ਤੇ ਮੈਨੂੰ ਫੋਨ ਆਇਆ, ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਪਿਆ। ਜਦੋਂ ਇੱਥੇ ਆ ਕੇ ਵੇਖਿਆ ਤੇ ਸਾਡਾ ਵੀ ਜਨਰਲ ਕਰਿਆਨਾ ਸਟੋਰ ਤੇ ਦੋ ਘੋਨੇ ਕੇ ਦੁਕਾਨਾਂ, ਚਾਰੇ ਸ਼ਟਰ ਟੁੱਟੇ ਹੋਏ ਆ। ਜਦੋਂ ਅਸੀਂ ਵੀਡੀਓ ਵੇਖਿਆ ਤੇ ਉਹਦੇ ਵਿੱਚ ਤਕਰੀਬਨ 50,400 ਰੁਪਇਆ ਨਗਦ ਗੱਲੇ ਦੇ ਵਿੱਚ ਸੀਗਾ, ਤਿੰਨ ਬਕਸੇ ਦੇਸੀ ਘਿਓ ਦੇ, 6 ਟੀਨ ਰਿਫਾਈਂਡ, ਉਹ ਕੈਮਰੇ ਦੇ ਵਿੱਚ ਜਾਂਦੇ ਵੇਖੇ ਆ। ਅਗਲੀ ਅਸੀਂ ਜਦੋਂ ਸ਼ਟਰ ਚੱਕਾਂਗੇ, ਬਾਕੀ ਸਮਾਨ ਦਾ ਬਾਅਦ ਚ ਪਤਾ ਲੱਗੇਗਾ।
ਕਿੰਨੇ ਕੁ ਦਾ ਨੁਕਸਾਨ ਹੋਇਆ?
ਤਕਰੀਬਨ ਲੱਖ ਰੁਪਈਆ ਦਾ ਦਿਸੀ ਜਾਂਦਾ, ਬਾਕੀ ਅਜੇ ਸ਼ਟਰ ਚੱਕਾਂਗੇ ਫਿਰ ਪਤਾ ਲੱਗੂਗਾ ਕੀ ਕੀ ਸਮਾਨ ਗਿਆ।
ਮੰਗ ਕੀ ਕਰਦੇ, ਚੋਰਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ, ਜੋ ਇਹ ਫੜ ਨਹੀਂ ਸਕਦੇ।
ਸ਼ਾਂਤੀ ਕਰਿਆਨਾ ਸਟੋਰ, ਮੇਰੀ ਕਰਿਆਨੇ ਦੀ ਦੁਕਾਨ ਆ ਜੀ। ਠੀਕ ਹੈ ਜੀ। ਸਵੇਰ ਮੈਨੂੰ ਪਤਾ ਲੱਗਾ ਜੀ, ਮੇਰੇ ਤਾਇਆ ਜੀ ਦੇ ਬੇਟੇ ਨੇ ਮੈਨੂੰ ਕਾਲ ਕੀਤੀ ਹੈ ਜੀ 5:15 ਵਜੇ ਜੀ, ਆਹ ਦੇਖ ਲਓ ਸ਼ਟਰ ਟੁੱਟੇ ਹੋਏ ਆ ਜੀ। ਠੀਕ ਹੈ ਜੀ। ਮੇਰਾ 10 ਤੋਂ 15 ਹਜ਼ਾਰ ਦਾ ਨੁਕਸਾਨ ਹੋ ਗਿਆ ਜੀ। ਇਸ ਤੋਂ 100 ਕਿਲੋਮੀਟਰ ਤੇ ਗਜ ਤੇ ਦੂਰੀ ਤੇ ਥਾਣਾ ਜੀ। ਠੀਕ ਹੈ ਜੀ। ਇਹਨਾਂ ਮੇਰੀ ਦੁਕਾਨ ਤੋਂ 100 ਗਜ ਤੋਂ ਦੂਰ ਥਾਣਾ ਜੀ। ਇਹਨਾਂ ਨੂੰ ਕੋਈ ਖੌਫ ਨਹੀਂ ਜੀ, ਕੋਈ ਪੁਲਿਸ ਕਾਰਵਾਈ ਨਹੀਂ ਕਰ ਰਹੀ ਜੀ। ਠੀਕ ਹੈ ਜੀ। ਮੇਰਾ ਨੁਕਸਾਨ 10 ਤੋਂ 15 ਹਜ਼ਾਰ ਹੋ ਗਿਆ ਜੀ।
ਚਿੱਤਗਾ ਰੋਡ ਤੇ ਆਪਣੀ ਦੁਕਾਨ ਹੈ ਜੀ ਕਰਿਆਨੇ ਦੀ।